ਦੂਏ ਬ- ਸੁਖਬੀਰ ਬਾਦਲ ਤੇ ਜਿਹੜਾ ਹਮਲਾ ਹੋਇਆ ਜੀ ਅੰਮ੍ਰਿਤਸਰ, ਉਹਦੇ ਅ, ਦੋਸ਼ ਲਾਏ ਜਾ ਰਹੇ ਨੇ, ਕਹਿੰਦੇ ਗਿਆਨੀ ਹਰਪ੍ਰੀਤ ਸਿੰਘ ਨੇ ਕਰਾਇਆ ਜੀ।
ਦੇਖੋ, ਇਹ ਬੜੀ ਮੰਦਭਾਗੀ ਗੱਲ ਹੈ ਕਿ ਇੰਨੇ ਨੀਵੇਂ ਪੱਧਰ ਦੀ ਸਿਆਸਤ ਇਹਨਾਂ ਨੇ ਸ਼ੁਰੂ ਕਰਤੀ ਹੈ। ਝੂਠੇ ਦੋਸ਼, ਝੂਠੇ ਇਲਜ਼ਾਮ। ਅੱਜ ਸੰਗਤ ਸਾਰਾ ਕੁਝ ਜਾਣਦੀ ਹੈ ਵੀ ਕਿਹਨੇ ਕੀਤਾ ਹੈ, ਉਹ ਕਿਹਦੇ ਨਾਲ, ਜਿਹੜੇ ਜਿਨ੍ਹਾਂ ਨੇ ਕੀਤਾ ਹੈ ਉਹ ਕਿਹੜੀ ਧਿਰ ਨਾਲ ਜੁੜੇ ਹੋਏ ਨੇ, ਕਿਹੜੀ ਵਿਚਾਰਧਾਰਾ ਨਾਲ ਜੁੜੇ ਹੋਏ ਨੇ। ਤੇ ਹੁਣ ਤੁਸੀਂ ਸੱਤ ਅੱਠ ਮਹੀਨਿਆਂ ਬਾਅਦ ਐਸੇ ਗੰਭੀਰ ਤੇ ਝੂਠੇ ਦੋਸ਼ ਲਾਉਣੇ, ਇਹ ਲੋਕ ਲੋਕਾਂ ਦੇ ਸਾਹਮਣੇ ਜਿਹੜੀਆਂ ਗੱਲਾਂ ਆ ਰਹੀਆਂ, ਮੈਨੂੰ ਲੱਗਦਾ ਲੋਕ ਜਲਦੀ ਹੀ ਆਉਣ ਵਾਲੇ ਸਮੇਂ 'ਚ ਚੀਜ਼ਾਂ ਦਾ ਨਿਤਾਰਾ ਕਰਨਗੇ ਤੇ ਇਹਨਾਂ ਨੂੰ ਮੂੰਹ ਤੋੜ ਜਵਾਬ ਜਿਹੜਾ ਹੈ ਬਾਦਲ ਦਲ ਹੈ, ਇਹਨਾਂ ਦਾ ਲੋਕਾਂ ਨੇ ਮੂੰਹ ਤੋੜ ਜਵਾਬ ਇਹਨਾਂ ਨੂੰ ਦੇਣਾ।
ਸਰ, ਇੱਕ ਕਹਿ ਰਹੇ ਨੇ ਵੀ ਤੁਸੀਂ ਪ੍ਰਧਾਨ ਤਾਂ ਚੁਣ ਲਿਆ, ਪਹਿਲਾਂ ਪਾਰਟੀ ਤਾਂ ਬਣਾ ਲਓ।
ਪਾਰਟੀ ਬਣੀ ਹੋਈ ਹੈ ਤਾਂ ਹੀ ਪ੍ਰਧਾਨ ਚੁਣਿਆ, ਭਰਤੀ ਹੋਈ ਹੈ, ਸਾਰਾ ਕੁਝ ਭਰਤੀ ਤੋਂ ਬਾਅਦ ਹੀ ਜਿਹੜੀ ਹੈ ਚੋਣ ਹੋਈ ਹੈ, ਲੋਕਾਂ ਦੇ ਸਾਹਮਣੇ ਭਰਤੀ ਹੋਈ ਹੈ ਸਾਰੀ। ਇਸ ਕਰਕੇ ਇਹ ਤਾਂ ਸਾਰੀਆਂ ਬੁਖਲਾਹਟ ਦੀਆਂ ਨਿਸ਼ਾਨੀਆਂ। ਤੁਸੀਂ ਦੇਖੋ, ਜਿਸ ਦਿਨ ਦੀ ਇਹ ਚੋਣ ਹੋਈ ਹੈ, ਇੰਨੀ ਬੁਖਲਾਹਟ ਦੇਖਣ ਨੂੰ ਮਿਲ ਰਹੀ ਹੈ ਉਹਨਾਂ ਦੇ ਵਿੱਚ ਵੀ ਜਿਵੇਂ ਅਜੀਬ ਜਿਹੀਆਂ ਗੱਲਾਂ, ਊਲ ਜਲੂਲ ਸਾਰਾ ਜਿਹੜਾ ਹੈ ਆਪਦੀਆਂ ਗੱਲਾਂ ਕਰ ਰਹੇ ਨੇ ਉਹ। ਇਸ ਲਈ ਇਹ ਤਾਂ ਸਾਫ਼ ਸਪਸ਼ਟ ਹੋ ਗਿਆ ਵੀ ਜਿਸ ਤਰ੍ਹਾਂ ਦਾ ਲੋਕਾਂ ਦਾ ਉਤਸ਼ਾਹ ਮਿਲ ਰਿਹਾ ਹੈ, ਜਿਹੜੀ ਨਵੀਂ ਜਿਹੜੀ ਅਕਾਲ ਤਖਤ ਸਾਹਿਬ ਦੇ ਹੁਕਮ ਤੋਂ ਬਾਅਦ ਪੰਜ ਮੈਂਬਰੀ ਕਮੇਟੀ ਦੀ ਭਰਤੀ ਤੋਂ ਬਾਅਦ ਜੋ ਪ੍ਰਧਾਨ ਤੇ ਉਹਨਾਂ ਦੇ ਸਾਡੇ ਆਗੂ ਚੁਣੇ ਗਏ ਨੇ, ਉਹਨਾਂ ਨੂੰ ਜੋ ਲੋਕਾਂ ਦਾ ਸਮਰਥਨ ਮਿਲਿਆ, ਉਹ ਸਾਰੀ ਚੀਜ਼ ਦੀ ਘਬਰਾਹਟ ਹੀ ਜਿਹੜੀ ਆ ਉਹਨਾਂ ਦੀ ਸਾਹਮਣੇ ਆ ਰਹੀ ਹੈ। ਤਾਂ ਹੀ ਇਹ ਜਿਹੀਆਂ ਗੱਲਾਂ, ਬੇਫਜ਼ੂਲ ਗੱਲਾਂ ਜਿਹੜੀਆਂ ਉਹ ਕਰ ਰਹੇ ਨੇ। ਉਹ ਤਾਂ ਇਹਨਾਂ ਦਾ ਜਿਵੇਂ ਉਹਨਾਂ ਦਾ ਦਿਮਾਗ ਜਿਹੜਾ ਹੈ ਉਹ ਫਿਰ ਗਿਆ ਲੱਗਦਾ।